ਤੁਸੀਂ ਸਾਹਮਣੇ ਮੱਝ ਦੇਖ ਸਕਦੇ ਹੋ, ਇਹ ਤੋਕੜ ਆ ਗਈ। 2.5 ਮਹੀਨੇ ਇਹਨੂੰ ਸੂਈ ਨੂੰ ਹੋ ਗਏ ਤੇ ਬੱਚਾ ਨਾਲ ਕੱਟਾ ਗਾ। ਮੱਝ ਚੰਗੀ ਆ, ਕੱਦ ਕਾਠ ਵੀ ਚੰਗਾ ਗਾ, ਸਿੰਗਾਂ ਦੀ ਕੁਆਲਿਟੀ ਵੀ ਬਹੁਤ ਸੋਹਣੀ ਹੈਗੀ ਤੇ ਬਾਡੀ ਬਣਤਰ ਦੀ ਵੀ ਚੰਗੀ ਹੈਗੀ ਤੇ ਇਹ ਤੋਂ ਬੱਚੇ ਤੁਸੀਂ ਚੰਗੇ ਲੈ ਸਕਦੇ ਹੋ। ਥਣ ਲੇਵੇ ਦੀ ਸਾਫ਼ ਆ ਗਈ, 10 ਲੀਟਰ ਦੁੱਧ ਤਿਆਰ ਹੈਗਾ। ਤੇ ਥੋੜ੍ਹਾ ਜਿਹਾ ਕਈ ਵਾਰੀ ਓਪਰੇ ਦਾ ਹੋ ਜਾਂਦਾ ਗਾ, ਵੈਸੇ ਠੰਡੀ ਹੈਗੀ। ਬਾਡੀ ਬਣਤਰ ਵਾਲੇ ਪੱਖ ਤੋਂ, ਸਾਰੇ ਪੱਖ ਤੋਂ ਬਹੁਤ ਚੰਗੀ ਮੱਝ ਹੈਗੀ ਤੇ ਅੱਖਾਂ ਦੇ ਵਿੱਚ ਵੀ ਜਵਾਬ ਹੈਗਾ ਇਹਦੇ। ਤੁਰਦੀ ਤੋਂ ਤੁਸੀਂ ਇਹਦੀ ਜੱਜਮੈਂਟ ਕਰ ਸਕਦੇ ਹੋ। ਸਾਰੇ ਪੱਖਾਂ ਤੋਂ ਸਾਫ਼ ਸੁਥਰੀ ਮੱਝ ਹੈਗੀ ਤੇ ਬੱਚੇ ਤੁਸੀਂ ਨੀਲੀ ਰਾਵੀ ਦੇ ਤੋਂ ਚੰਗੇ ਲੈ ਸਕਦੇ ਹੋਗੇ। ਬਾਕੀ ਤਸੱਲੀ ਤੁਸੀਂ ਕਰਨੀ ਹੈ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਗਾ। ਪਿੰਡ ਭੋਕੜਾ, ਤਹਿਸੀਲ ਪੈ ਜਾਂਦੀ ਹੈ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਪੈ ਜਾਂਦਾ ਬਠਿੰਡਾ। ਮੁੱਲ ਹੈਗਾ 1,05,000, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਥਣ ਥੁਣ ਚੰਗੇ ਆ, ਤੁਸੀਂ ਦੇਖ ਸਕਦੇ ਹੋ। ਤੇ ਬੱਚਾ ਇਹ ਤੇ ਤਸੱਲੀ ਕਰਕੇ ਖਰੀਦ ਸਕਦੇ ਹੋ, ਸ਼ੇਅਰ ਜ਼ਰੂਰ ਕਰ ਦਿਓ।